ਪੰਜਾਬ ਕੈਬਨਿਟ ਵਿੱਚ ਇੱਕ ਵਾਰ ਫਿਰ ਰੱਦੋ ਬਦਲ ਹੋਣ ਦੇ ਅਸਾਰ ਬਣ ਰਹੇ ਨੇ, ਜਿਸ ਤਹਿਤ ਕੁਝ ਨਵੇਂ ਚਿਹਰੇ ਕੈਬਨਿਟ 'ਚ ਐਂਟਰੀ ਮਾਰ ਸਕਦੇ ਆ ਤੇ ਕੁਝ ਪੁਰਾਣਿਆਂ ਨੂੰ ਬਾਹਰ ਦਾ ਰਸਤਾ ਵੀ ਦਿਖਾਇਆ ਜਾ ਸਕਦਾ। ਇਸ ਤੋਂ ਇਲਾਵਾ ਕੁਝ ਮੰਤਰੀਆਂ ਦੇ ਵਿਭਾਗਾਂ ਵਿੱਚ ਵੀ ਅਦਲਾ ਬਦਲੀ ਕੀਤੀ ਜਾ ਸਕਦੀ ਹੈ। ਦਰਅਸਲ ਮਾਨ ਕੈਬਨਿਟ ਵਿੱਚ ਕੁੱਲ ਅਠਾਰਾਂ ਮੰਤਰੀ ਬਣਾਏ ਜਾ ਸਕਦੇ ਨੇ, ਪਰ ਫਿਲਹਾਲ ਕੇਵਲ ਸੋਲਾਂ ਮੰਤਰੀ ਨੇ। ਦੋ ਸੀਟਾਂ ਵੈਸੇ ਹੀ ਮੰਤਰੀਆਂ ਦੀਆਂ ਖਾਲੀ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਭਗਵੰਤ ਸਿੰਘ ਮਾਨ ਨੇ ਆਪਣੇ ਹੁਣ ਤੱਕ ਦੇ ਕਾਰਜਕਾਲ ਦੌਰਾਨ ਚਾਰ ਵਾਰ ਕੈਬਨਿਟ ਵਿੱਚ ਰੱਦੋ-ਬਦਲ ਕੀਤੀ ਹੈ, ਪਰ ਇੱਕ ਵਾਰ ਵੀ ਮੁਕੰਮਲ ਕੈਬਨਿਟ ਨਹੀਂ ਬਣਾਈ, ਭਾਵ ਟੋਟਲ ਅਠਾਰਾਂ ਮੰਤਰੀ ਨਹੀਂ ਬਣਾਏ, ਜਿਹਦੇ ਕਰਕੇ ਬਹੁਤੇ ਵਿਭਾਗ ਭਗਵੰਤ ਸਿੰਘ ਮਾਨ ਹੋਣਾ ਕੋਲ ਨੇ ਔਰ ਕੁਝ ਦੋ ਚਾਰ ਮੰਤਰੀਆਂ ਕੋਲ ਕਈ ਕਈ ਅਹਿਮ ਵਿਭਾਗ ਨੇ। ਹੁਣ ਲੁਧਿਆਣਾ ਦੀ ਜਿਮਨੀ ਚੋਣ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਬੜੀ ਚਰਚਾ ਵੀ ਚੋਣ ਤੋਂ ਬਾਅਦ ਪੰਜਾਬ ਕੈਬਨਿਟ ਵਿੱਚ ਰੱਦੋ ਬਦਲ ਪੱਕੇ ਤੌਰ ਤੇ ਹੋਵੇਗੀ। ਦਰਅਸਲ ਸੰਜੀਵ ਅਰੋੜਾ, ਜਿਹੜੇ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਰਾਜ ਸਭਾ ਦੇ ਮੈਂਬਰ ਨੇ ਔਰ ਇਹ ਗੱਲ ਓਪਨ ਸੀਕਰਟ ਹੈ ਵੀ ਸੰਜੀਵ ਅਰੋੜਾ ਨੂੰ ਵਿਸ਼ੇਸ਼ ਤੌਰ ਤੇ ਜਲੰਧਰ ਪੱਛਮੀ ਸੀਟ ਤੋਂ ਇਸ ਲਈ ਚੋਣ ਲੜਾਈ ਜਾ ਰਹੀ ਹੈ ਪਾਰਟੀ ਵੱਲੋਂ ਵੀ ਰਾਜ ਸਭਾ ਦੀ ਸੀਟ ਖਾਲੀ ਕਰਵਾਈ ਜਾਵੇ ਤੇ ਹਾਈ ਕਮਾਂਡ ਦੇ ਕਿਸੇ ਸੀਨੀਅਰ ਲੀਡਰ ਨੂੰ ਇੱਥੋਂ ਪੰਜਾਬ ਚੋਂ ਰਾਜ ਸਭਾ 'ਚ ਭੇਜਿਆ ਜਾਵੇ। ਉਹ ਅਰਵਿੰਦ ਕੇਜਰੀਵਾਲ ਵੀ ਹੋ ਸਕਦੇ ਨੇ, ਮਨੀਸ਼ ਸਿਸੋਦੀਆ ਵੀ ਹੋ ਸਕਦੇ ਨੇ ਤੇ ਐਸ ਕੇ ਜੈਨ ਵੀ ਹੋ ਸਕਦੇ ਨੇ, ਸੀਨੀਅਰ ਲੀਡਰ ਕੋਈ ਵੀ ਹੋ ਸਕਦਾ। ਸੋ ਇਹ ਸੀਟ ਖਾਲੀ ਕਰਵਾਉਣ ਲਈ ਲੁਧਿਆਣਾ ਪੱਛਮੀ ਦੀ ਸੀਟ ਆਪ ਵੱਲੋਂ ਜਿੱਤਣੀ ਜ਼ਰੂਰੀ ਹੈ। ਜੇ ਸੰਜੀਵ ਅਰੋੜਾ ਜੀ ਜਿੱਤਣਗੇ ਤੇ ਤਾਂ ਹੀ ਰਾਜ ਸਭਾ ਦੀ ਸੀਟ ਖਾਲੀ ਹੋਊਗੀ। ਔਰ ਸੂਤਰ ਇਹ ਵੀ ਕਹਿੰਦੇ ਨੇ ਵੀ ਹਾਈ ਕਮਾਂਡ ਨੇ ਬਕਾਇਦਾ ਸੰਜੀਵ ਅਰੋੜਾ ਹੋਣਾ ਨਾਲ ਬੜੀ ਸਪਸ਼ਟ ਕਲੀਅਰ ਗੱਲ ਕੀਤੀ ਹੈ ਵੀ ਤੁਹਾਨੂੰ ਐਮ ਐਲ ਏ ਜਿਤਾਉਣ ਤੋਂ ਬਾਅਦ ਕੈਬਨਿਟ ਵਿੱਚ ਲਿਆ ਜਾਵੇਗਾ, ਤੁਹਾਨੂੰ ਮੰਤਰੀ ਬਣਾਇਆ ਜਾਵੇਗਾ, ਤੁਹਾਨੂੰ ਝੰਡੀ ਵਾਲੀ ਕਾਰ ਦਿੱਤੀ ਜਾਊਗੀ, ਤਾਂ ਹੀ ਤੁਹਾਡੇ ਕੋਲੋਂ ਇਹ ਰਾਜ ਸਭਾ ਦੀ ਸੀਟ ਖਾਲੀ ਕਰਵਾਈ ਜਾਵੇਗੀ। ਸੋ ਜੇ ਸੰਜੀਵ ਅਰੋੜਾ ਚੋਣ ਜਿੱਤਦੇ ਨੇ, ਜੇ ਜਿੱਤਦੇ ਨੇ ਤੇ ਫਿਰ ਪੱਕਾ ਹੈ ਵੀ ਪੰਜਾਬ ਕੈਬਨਿਟ ਵਿੱਚ ਰੱਦੋ ਬਦਲ ਹੋਏਗੀ, ਕਿਉਂਕਿ ਸੰਜੀਵ ਅਰੋੜਾ ਜੀ ਕੈਬਨਿਟ ਵਿੱਚ ਲਏ ਹੀ ਜਾਣਗੇ। ਤੇ ਇਹ ਵੀ ਚਰਚਾ ਹੈ ਵੀ ਸੰਜੀਵ ਅਰੋੜਾ ਇੱਕ ਉਦਯੋਗਪਤੀ ਨੇ, ਸ਼ਹਿਰੀ ਖੇਤਰ ਨਾਲ ਸੰਬੰਧਿਤ ਨੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਦਾ ਹੀ ਕੋਈ ਵਿਭਾਗ ਦਿੱਤਾ ਜਾ ਸਕਦਾ, ਸਥਾਨਕ ਸਰਕਾਰਾਂ ਵਿਭਾਗ ਵੀ ਦਿੱਤਾ ਜਾ ਸਕਦਾ, ਇਸੇ ਤਰ੍ਹਾਂ ਸ਼ਹਿਰੀ ਵਿਕਾਸ ਵਿਭਾਗ ਵੀ ਦਿੱਤਾ ਜਾ ਸਕਦਾ। ਤੇ ਇਹਦੇ ਨਾਲ ਇਹ ਵੀ ਚਰਚਾ ਵੀ ਉਹਨਾਂ ਨੂੰ ਉਦਯੋਗ ਵਿਭਾਗ ਜਾਂ ਸ਼ਹਿਰਾਂ ਨਾਲ ਜੁੜੇ ਜਿਹੜੇ ਵਿਭਾਗ ਨੇ ਉਹਨਾਂ ਵਿੱਚੋਂ ਕੋਈ ਹੋਰ ਵਿਭਾਗ ਵੀ ਦਿੱਤੇ ਜਾ ਸਕਦੇ ਨੇ। ਤੇ ਜੇ ਇੰਜ ਹੋਇਆ, ਸੰਜੀਵ ਅਰੋੜਾ ਹੋਣਾ ਨੇ ਇਹਨਾਂ ਨੂੰ ਇਹ ਇਹ ਜਿਹੜੇ ਤਿੰਨ ਚਾਰ ਚੋਣਵੇਂ ਵਿਭਾਗ ਇਹਨਾਂ ਵਿੱਚੋਂ ਕੋਈ ਵਿਭਾਗ ਦਿੱਤਾ, ਤੇ ਫਿਰ ਇਹ ਵੀ ਗੱਲ ਪੱਕੀ ਹੈ ਵੀ ਮੰਤਰੀਆਂ ਦੇ ਵਿਭਾਗਾਂ ਵਿੱਚ ਵੀ ਰੱਦੋ ਬਦਲ ਹੋਵੇਗੀ, ਉਥਲ ਪੁਥਲ ਹੋਵੇਗੀ। ਦਰਅਸਲ ਕੁਝ ਜਿਹੜੇ ਜੂਨੀਅਰ ਕਹਿ ਸਕਦੇ, ਜਿਹੜੇ ਪਹਿਲੀ ਵਾਰੀ ਐਮ ਐਲ ਏ ਬਣੇ ਨੇ ਆਮ ਆਦਮੀ ਪਾਰਟੀ 'ਚ, ਕੁਝ ਮੰਤਰੀਆਂ ਨੂੰ ਬਹੁਤ ਅਹਿਮ, ਇੱਕ ਤੋਂ ਵੱਧ ਬਹੁਤ ਅਹਿਮ ਵਿਭਾਗ ਦਿੱਤੇ ਗਏ ਨੇ ਔਰ ਕੁਝ ਸੀਨੀਅਰ ਲੀਡਰ ਨੇ, ਫਾਰ ਐਗਜ਼ਾਮਪਲ ਅਮਨ ਅਰੋੜਾ, ਜਿਹੜੇ ਪਾਰਟੀ 'ਚ ਦੂਸਰੀ ਵਾਰੀ ਵਿਧਾਇਕ ਬਣੇ ਨੇ ਔਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਕੋਲ ਬਹੁਤ ਜਿਹੜੇ ਕਹਿ ਸਕਦੇ ਆਪਾਂ ਅਹਿਮੀਅਤ ਨਾ ਰੱਖਣ ਵਾਲੇ ਵਿਭਾਗ ਦਿੱਤੇ ਗਏ ਨੇ। ਇੱਕ ਵੇਲੇ ਉਹਨਾਂ ਕੋਲ ਚੰਗੇ ਵਿਭਾਗ ਸੀ, ਲੋਕ ਸੰਪਰਕ ਵਿਭਾਗ ਵਗੈਰਾ, ਪਰ ਉਹ ਕਿਸੇ ਕਾਰਨ ਇੱਕੋ ਝਟਕੇ ਵਾਪਸ ਲੈ ਲਏ ਸੀ। ਅਮਨ ਅਰੋੜਾ ਹੋਣਾ ਕੋਲ ਇੱਦਾਂ ਦਾ ਕੋਈ ਵਰਣਨਯੋਗ ਅਹਿਮ ਵਿਭਾਗ ਨਹੀਂਗਾ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਇਫੈਕਟ ਕਰਦਾ ਹੋਵੇ। ਸੋ ਇਸ ਕਰਕੇ ਇੱਕ ਤੇ ਅਮਨ ਅਰੋੜਾ ਨੇ, ਜਿਨ੍ਹਾਂ ਕੋਲ ਉਹਨਾਂ ਦੀ ਹੈਸੀਅਤ, ਉਹਨਾਂ ਦੇ ਸਟੇਟਸ ਮੁਤਾਬਕ ਵਿਭਾਗ ਨਹੀਂਗੇ, ਤੇ ਇੱਕ ਨਾਂ ਹੈ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਮਾਝੇ ਦੇ ਵੱਡੇ ਮੰਤਰੀ ਨੇ, ਵੱਡਾ ਚਿਹਰਾ ਆ, ਜਿਨ੍ਹਾਂ ਨੇ ਕਈ ਇਲੈਕਸ਼ਨਾਂ ਆਮ ਆਦਮੀ ਪਾਰਟੀ ਦੀਆਂ ਲੜੀਆਂ ਨੇ। ਲੋਕ ਸਭਾ ਦੇ ਇਲੈਕਸ਼ਨ ਵੀ ਇੱਕ ਵਾਰੀ ਉਹਨਾਂ ਨੂੰ ਅੰਮ੍ਰਿਤਸਰ ਤੋਂ ਲੜਾਈ ਸੀ ਔਰ ਕਈ ਇਲੈਕਸ਼ਨਾਂ ਵਿੱਚ ਉਹਨਾਂ ਨੇ ਮੋਹਰੀ ਰੋਲ ਅਦਾ ਕੀਤਾ ਸੀ। ਬਹੁਤ ਸਰਗਰਮ ਰਹਿੰਦੇ ਨੇ ਪਾਰਟੀ ਵਿੱਚ, ਹਰੇਕ ਮੁੱਦੇ ਉੱਪਰ ਬੜੀ ਬੇਬਾਕੀ ਨਾਲ ਬੋਲਦੇ ਨੇ ਔਰ ਜਦੋਂ ਵੀ ਵਿਧਾਨ ਸਭਾ ਦੇ ਅੰਦਰ ਜਾਂ ਬਾਹਰ ਕੋਈ ਪਾਰਟੀ ਨੂੰ ਕ੍ਰਾਈਸਿਸ ਆਉਂਦਾ ਤੇ ਉਹ ਆਪਣੇ ਤਜਰਬੇ ਮੁਤਾਬਕ ਵਿਰੋਧੀਆਂ ਦੇ ਤਿੱਖੇ ਹੱਲੇ ਕਰਕੇ ਤੇ ਉਹ ਪਾਰਟੀ ਦੇ ਹੱਕ 'ਚ ਵੀ ਭੁਗਤ ਰਹੇ ਨੇ। ਪਰ ਉਹਨਾਂ ਕੋਲ ਕੇਵਲ ਐਨ ਆਰ ਆਈ ਵਿਭਾਗ ਹੈ।
ਪ੍ਰਵਾਸੀ ਮਾਮਲੇ ਵਿਭਾਗ ਹੈ ਜਿਹੜਾ ਅਹਿਮ ਕਿਹਾ ਜਾ ਸਕਦਾ, ਕਿਉਂਕਿ ਐਨ ਆਰ ਆਈ ਵੱਡੇ ਪੱਧਰ ਤੇ ਦੁਨੀਆ ਦੇ ਪੰਜਾਬ ਨਾਲ ਜੁੜੇ ਨੇ, ਪਰ ਜਿੰਨਾ ਉਹਨਾਂ ਦਾ ਕੱਦ ਹੈ, ਜਿੰਨਾ ਉਹਨਾਂ ਦਾ ਕੀ ਕਹਿ ਸਕਦੀ ਹੈ ਸਟੇਟਸ ਹੈ, ਜਿਹੜੇ ਢੰਗ ਨਾਲ ਉਹ ਕ੍ਰਾਈਸਿਸ ਵੇਲੇ ਜਦੋਂ ਪਾਰਟੀ ਬਹੁਤ ਵੱਡੇ ਕ੍ਰਾਈਸਿਸ ਵਿੱਚ ਸੀ ਤੇ ਉਦੋਂ ਜਿਹੜੇ ਉਹਨਾਂ ਨੇ ਵੱਡੇ ਰੋਲ ਅਦਾ ਕੀਤੇ ਨੇ, ਉਹਦੇ ਮੁਤਾਬਕ ਉਹਨਾਂ ਕੋਲ ਉਹ ਵਿਭਾਗ ਨਹੀਂ ਹੈਗੇ, ਕੇਵਲ ਐਨ ਆਰ ਆਈ ਵਿਭਾਗ ਹੈ। ਸੋ ਇਹ ਚਰਚਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਮੰਤਰੀਆਂ ਦੇ ਵਿਭਾਗਾਂ ਵਿੱਚ ਵੀ ਰੱਦੋ ਬਦਲ ਕੀਤੀ ਜਾ ਸਕਦੀ ਹੈ। ਕਾਰਨ ਇਹ ਵੀ ਹੈ ਵੀ ਪਿਛਲੇ ਸਮੇਂ ਹਾਈ ਕਮਾਂਡ ਨੇ, ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਇੱਕ ਕੀ ਕਹਿ ਲਈਏ ਮੁਹਿੰਮ ਚਲਾਈ ਹੈ, ਖਾਸ ਕਰਕੇ ਦਿੱਲੀ ਦੇ ਇਲੈਕਸ਼ਨ ਹਾਰਨ ਤੋਂ ਬਾਅਦ ਯੁੱਧ ਨਸ਼ਿਆਂ ਦੇ ਵਿਰੁੱਧ, ਸਿੱਖਿਆ ਕ੍ਰਾਂਤੀ, ਇੱਦਾਂ ਦੇ ਕਈ ਜਿਹੜੇ ਮੁੱਦੇ ਉਠਾਏ ਨੇ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਹਾਈ ਕਮਾਂਡ ਖਾਸ ਕਰਕੇ ਅਰਵਿੰਦ ਕੇਜਰੀਵਾਲ ਹਰੇਕ ਯਤਨ ਕਰ ਰਹੇ ਨੇ ਵੀ ਘੱਟੋ ਘੱਟ ਪੰਜਾਬ ਉੱਪਰ ਆਮ ਆਦਮੀ ਪਾਰਟੀ ਦਾ ਝੰਡਾ ਝੂਲਦਾ ਰਹੇ, ਇਸ ਲਈ ਹਰੇਕ ਯਤਨ ਕੀਤਾ ਜਾ ਰਿਹਾ। ਪਿਛਲੇ ਸਮੇਂ ਹਾਈ ਕਮਾਂਡ ਵੱਲੋਂ ਵੱਡੇ ਪੱਧਰ ਤੇ ਜਥੇਬੰਦਕ ਢਾਂਚੇ ਵਿੱਚ ਵੀ ਤਬਦੀਲੀਆਂ ਕੀਤੀਆਂ ਸੀ ਔਰ ਕਈ ਨਵੇਂ ਚਿਹਰਿਆਂ ਨੂੰ ਅਹਿਮ ਪੋਸਟਾਂ ਦਿੱਤੀਆਂ ਸੀ, ਜਨਰਲ ਸਕੱਤਰ, ਵਾਈਸ ਪ੍ਰੈਜ਼ੀਡੈਂਟ ਵਗੈਰਾ ਬਣਾਇਆ ਸੀ। ਇੱਕ ਇਹਦਾ ਕਾਰਨ ਇਹ ਵੀ ਹੈ ਵੀ ਪਾਰਟੀ ਦੇ ਅੰਦਰੋਂ ਕਿਤੇ ਬਗਾਵਤ ਉੱਠ ਰਹੀ ਹੈ। ਪਿਛਲੇ ਸਮੇਂ ਪਟਿਆਲੇ ਪ੍ਰੀਤੀ ਮਲਹੋਤਰਾ ਜਿਹੜੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਪ੍ਰਧਾਨ ਸੀ, ਉਹ ਤੇ ਉਹਨੂੰ ਧਰਨੇ ਤੋਂ ਬਾਅਦ ਕੱਢ ਦਿੱਤਾ। ਇਸੇ ਤਰ੍ਹਾਂ ਸਾਬਕਾ ਮੁੱਖ ਬੁਲਾਰੇ ਦੇ ਤੌਰ ਤੇ ਕਈ ਸਾਲ ਆਮ ਆਦਮੀ ਪਾਰਟੀ ਲਈ ਵੱਖ-ਵੱਖ ਚੈਨਲਾਂ ਤੇ ਜਾ ਕੇ ਡਟਦੇ ਰਹੇ ਨੇ ਇਕਬਾਲ ਸਿੰਘ ਤੇ ਹੋਰ ਕਈ ਲੀਡਰ। ਉਹਨਾਂ ਨੇ ਪੰਜਾਬ ਵਿੱਚ ਜਿਹੜੇ ਆਏ ਨੇ ਦਿੱਲੀ ਵਾਲੇ ਜਾਂ ਜਿਨ੍ਹਾਂ ਨੂੰ ਇੱਥੇ ਨਿਯੁਕਤ ਕੀਤਾ ਚੇਅਰਮੈਨ ਵਗੈਰਾ, ਉਹਨਾਂ ਵਿਰੁੱਧ ਮੋਰਚਾ ਖੋਲ੍ਹ ਦਿੱਤਾ, ਯੁੱਧ ਦਿੱਲੀ ਵਾਲਿਆਂ ਵਿਰੁੱਧ। ਇਹ ਬਹੁਤ ਵੱਡੀ ਚੁਣੌਤੀ ਹੈ ਆਮ ਆਦਮੀ ਪਾਰਟੀ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਵੀ ਜਿਹੜੀ ਚਿਣਗ, ਜਿਹੜਾ ਇਹ ਧਰਨਾ ਪਟਿਆਲੇ ਲੱਗਾ, ਇਹ ਕਿਸੇ ਹੋਰ ਜ਼ਿਲ੍ਹੇ ਵਿੱਚ ਨਾ ਲੱਗੇ। ਜੇ ਇਸ ਤਰ੍ਹਾਂ ਇਹ ਚਿਣਗ ਹੋਰ ਵੀ ਜ਼ਿਲ੍ਹਿਆਂ 'ਚ ਫੈਲਦੀ ਰਹੀ ਤੇ ਫਿਰ ਆਮ ਆਦਮੀ ਪਾਰਟੀ ਲਈ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਜਾਏਗੀ। ਸੋ ਉਹਨੂੰ ਲੈ ਕੇ ਜਿੱਥੇ ਵੱਡੇ ਪੱਧਰ ਤੇ ਹਾਈ ਕਮਾਂਡ ਨਵੀਆਂ ਨਿਯੁਕਤੀਆਂ ਸਰਕਾਰੀ ਪੱਧਰ ਤੇ ਤੇ ਜਥੇਬੰਦਕ ਢਾਂਚੇ ਵਿੱਚ ਕਰ ਰਹੀ ਹੈ, ਉੱਥੇ ਕੈਬਨਿਟ ਵਿੱਚ ਵੀ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਨਵੇਂ ਚਿਹਰੇ ਲਿਆਂਦੇ ਜਾ ਸਕਦੇ ਨੇ ਔਰ ਵਿਭਾਗਾਂ ਵਿੱਚ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ। ਇਹ ਚਰਚਾ ਜਿਹੜੀ ਸੈਕਟਰੀਏਟ ਦੇ ਗਲਿਆਰਿਆਂ ਦੇ ਨੇੜੇ ਤੇੜੇ ਬਹੁਤ ਚੱਲ ਰਹੀ ਹੈ। ਸੋ ਮੁੱਖ ਦੀ ਗੱਲ ਇਹ ਹੈ ਵੀ ਹੁਣ ਉੱਨੀ ਜੂਨ ਨੂੰ ਜਦੋਂ ਲੁਧਿਆਣਾ ਪੱਛਮੀ 'ਚ ਵੋਟਾਂ ਪੈਣਗੀਆਂ ਤੇ ਜਦੋਂ ਉਹਦਾ ਫਿਰ ਰਿਜ਼ਲਟ ਆਏਗਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕੈਬਨਿਟ ਵਿੱਚ ਕਿਹੜਾ ਨਵਾਂ ਚਿਹਰਾ ਲਿਆਉਂਦੀ ਹੈ, ਕਿਹੜਾ ਪੁਰਾਣਾ ਚਿਹਰਾ ਚਿਹਰਾ ਬਾਹਰ ਕੱਢਦੀ ਹੈ ਔਰ ਮੰਤਰੀਆਂ ਵਿੱਚ ਵਿਭਾਗਾਂ ਦੀ ਵੰਡ ਕਿਵੇਂ ਕਰਦੀ ਹੈ, ਇਹ ਬਹੁਤ ਵੱਡਾ ਸਵਾਲ ਹੈ ਜਿਹਦੇ ਉੱਪਰ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਅੱਖ ਲੱਗੀ ਹੈ।